ਤੁਖਾਰੀ ਮਹੱਲਾ ਪਹਿਲਾ ਏ ਮਨ ਮੇਰਿਆ ਤੂੰ ਸਮਝ ਅਚੇਤ ਆਣਿਆ ਰਾਮ ਏ ਮਨ ਮੇਰਿਆ ਛਾੜਿ ਅਵਗਣ ਗੁਣੀ ਸਮਾਨਿਆ ਰਾਮ ਬਹੁ ਸਾਦ ਲੁਭਾਣੀ ਕਿਰਤ ਕਮਾਣੀ ਵਿਛੜਿਆ ਨਹੀਂ ਮੇਲਾ ਕਿਉ ਦੁਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਤ ਦਹਿਲਾ ਮਾਨ ਰਾਮ ਨਹੀਂ ਜਾਂਦਾ ਸਾਂਝ ਪਰਭਾਤਾ ਅਵਕਟ ਰੁੱਦਾ ਕਿਆ ਕਰੀ ਬੰਦਨ ਬਾਂਦਿਆ ਇਨ ਵਿਦ ਛੂਟੈ ਗੁਰਮੁਖ ਸੇਵੈ ਨਰ ਹਰੀ ਏ ਮਨ ਮੇਰੀਆ ਤੂੰ ਛੋੜ ਆਲ ਜੰਜਾਲ ਆ ਰਾਮ ਏ ਮਨ ਮੇਰੀਆ ਹਰ ਸੇਵਹੁ ਪੁਰਖ ਨਰ ਆਲਾ ਰਾਮ ਹਰ ਸਿਮਰ ਏਕੰਕਾਰ ਸਾਚਾ ਸਭ ਜਗਤ ਜਿੰਨ ਉਪਾਇਆ ਪੌਣ ਪਾਣੀ ਅਗਨ ਬਾਂਦੀ ਗੁਰਖੇਲ ਜਗਤ ਦਿਖਾਇਆ ਆਚਾਰ ਤੂੰ ਵਿਚਾਰ ਆਪੇ ਹਰਨਾਮ ਸੰਜਮ ਜਪ ਤਪੋ ਸਖਾ ਸੈਨ ਪਿਆਰ ਪ੍ਰੀਤਮ ਨਾਮ ਹਰ ਕਾ ਜਪ ਜਪੋ ਏ ਮਨ ਮੇਰਿਆ ਤੂੰ ਥਿਰ ਰਹੋ ਚੋਟ ਨਾ ਖਾਵਹੀ ਰਾਮ ਏ ਮਨ ਮੇਰਿਆ ਗੁਣ ਗਾਵਹਿ ਸਹਿਜ ਸਮਾਵਹੀ ਰਾਮ ਗੁਣ ਗਾਏ RAM ਰਸਾਏ ਰਸੀਐ ਗੁਰ ਗਿਆਨ ਅੰਜਨ ਸਾਰੇ ਤ੍ਰੈ ਲੋਕ ਦੀਪਕ ਸ਼ਬਦ ਚਾਨਣ ਪੰਚ ਦੂਤ ਸੰਘਾਰੇ ਭੈ ਕਾਟ ਨਿਰਪੋ ਤਰਹਿ ਦੁੱਤਰ ਗੁਰ ਮਿਲਿਆ ਕਾਰਜ ਸਾਰੇ ਰੂਪ ਰੰਗ ਪਿਆਰ ਹਰ ਸਿਉ ਹਰ ਆਪ ਕਿਰਪਾ ਧਾਰੇ ਏ ਮਨ ਮੇਰੀਆ ਤੂੰ ਕਿਆ ਲੈ ਆਇਆ ਕਿਆ ਲੈ ਜਾਏ ਸੀ RAM ਏ ਮਨ ਮੇਰਿਆ ਤਾਂ ਛੁਟਸੀ ਜਾਂ ਭਰਮ ਚੁਕਾਏ ਸੀ ਰਾਮ ਧਨ ਸੰਚ ਹਰ ਹਰ ਨਾਮ ਵਖਰ ਗੁਰ ਸ਼ਬਦ ਭਾਉ ਪਛਾਣੇ ਮੈਲ ਪਰ ਹਰ ਸ਼ਬਦ ਨਿਰਮਲ ਮਹਿਲ ਘਰ ਸੱਚ ਜਾਣੇ ਪਤ ਨਾਮ ਪਾਵਹਿ ਘਰ ਸਦਾਵਹਿ ਝੋਲ ਅੰਮ੍ਰਿਤ ਪੀ ਰਸੋ ਹਰ ਨਾਮ ਧਿਆਈਐ ਸ਼ਬਦ ਰਸ ਪਾਈਐ ਵਡਭਾਗ ਜੱਪੀਐ ਹਰ ਜਸੋ ਏ ਮਨ ਮੇਰੀਆ ਬਿਨ ਪੌੜੀਆਂ ਮੰਦਰ ਕਿਉ ਚੜੈ ਰਾਮ ਏ ਮਨ ਮੇਰੀਆ ਬਿਨ ਬੀੜੀ ਪਾਰ ਨਾ ਅੰਬੜੈ ਰਾਮ ਪਾਰ ਸਾਜਨ ਅਪਾਰ ਪ੍ਰੀਤਮ ਗੁਰ ਸ਼ਬਦ ਸੁਰਤ ਲੰਘਾਵੇ ਮਿਲ ਸਾਧ ਸੰਗਤ ਕਰਹਿ ਰਲੀਆਂ ਫਿਰ ਨਾ ਪਛੋਤਾਵੇ ਕਰ ਦਇਆ দান ਦਿਆਲ ਸਾਚਾ ਹਰ ਨਾਮ ਸੰਗਤ ਪਾਵੋ ਨਾਨਕ ਪਇਮ ਪੈ ਸੁਨੋ ਪ੍ਰੀਤਮ ਗੁਰ ਸ਼ਬਦ ਮਨ ਸਮਝਾਵੋ ਤੁਖਾਰੀ ਸ਼ੰਤ ਮਹੱਲਾ ਚੌਥਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਅੰਤਰ ਪਰੀ ਪਿਆਰ ਕਿਉ ਫਿਰ ਬਿਨ ਜੀਵੀਐ ਰਾਮ ਜਬ ਲਗ ਦਰਸਨਾ ਹੋਇ ਕਿਉ ਅੰਮ੍ਰਿਤ ਪੀਵੀਐ ਰਾਮ ਕਿਉਂ ਅਮਰਤ ਪੀਵੀਐ ਹਰ ਬਿਨ ਜੀਵੀਐ ਤਿਸ ਬਿਨ ਰਹਿਣ ਨਾ ਜਾਇ ਆਨੰਦਿਨ ਪ੍ਰਿਯੋ ਪ੍ਰਿਯੋ ਕਰੇ ਦਿਨ ਰਾਤੀ ਪਿਰ ਬਿਨ ਪਿਆਸ ਨਾ ਜਾਇ ਆਪਣੀ ਕਿਰਪਾ ਕਰਹੁ ਹਰ ਪਿਆਰੇ ਹਰ ਹਰ ਨਾਮ ਸਦ ਸਾਰਿਆ ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ ਹਉ ਸਤਗੁਰ ਵਿਟਹੁ ਵਾਰਿਆ ਜਬ ਦੇਖਾਂ ਪਿਰ ਪਿਆਰਾ ਹਰ ਗੁਣ ਰਸ ਰਵਾਂ RAM ਮੇਰੇ ਅੰਤਰ ਹੋਏ ਵਿਗਾਸ ਪ੍ਰਿਯੋ ਪ੍ਰਿਯੋ ਸੱਚ ਨਿਤ ਚਵਾਂ RAM ਪ੍ਰਿਯੋ ਚਵਾਂ ਪਿਆਰੇ ਸ਼ਬਦ ਨਿਸਤਾਰੇ ਬਿਨ ਦੇਖੇ ਤ੍ਰਿਪਤ ਨਾ ਆਵੇ ਸ਼ਬਦ ਸ਼ਿੰਗਾਰ ਹੋਏ ਨਿਤ ਕਾਮਣ ਹਰ ਹਰ ਨਾਮ ਧਿਆਵੇ ਦਇਆ দান ਮੰਗਤ ਜਨ ਦੀਜੈ ਮੈਂ ਪ੍ਰੀਤਮ ਦੇਹੋ ਮਲਾਈ ਅਨ ਦਿਨ ਗੁਰ ਗੋਪਾਲ ਧਾਈ हम सतगुरु विकटों को महाय हम पाथर गुरु नाव बिक भव जल तारिए राम गुरुदेव हो शब्द सुभाए मैं मूढ़ निस्तारिए राम हम मूढ़ मुगत किसमित नहीं पाई तू अगम वट जानिया तू आप दयाल दया कर मेलह हम निर्गुणी निमाणिया अनेक जन्म पाप कर भरमि ਹੁਣ ਤਉ ਸਰਨ ਆਗਤ ਆਈ ਦਇਆ ਕਰੋ ਰਖ ਲੇ ਵੋ ਹਰ ਜਿਓ ਹਮ ਲਗੈ ਸਤ ਗੁਰ ਪਾਏ ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇ ਆ ਰਾਮ ਜੋਤੀ ਜੋਤ ਮਲਾਈ ਕਾਇਆ ਗੜ ਸੋਇ ਆ ਰਾਮ ਕਾਇਆ ਗੜ ਸੋਇਆ ਮੇਰੇ ਪ੍ਰਭ ਮੋਹਿਆ ਕਿਉ ਸਾਸ ਗਿਰਾਸ ਬਸਾਰੀ ਐ ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ ਹਉ ਸਤਿਗੁਰ ਕੈ ਬਲਿਹਾਰੀ ਐ ਸਤਿਗੁਰ ਆਗੇ ਸੀਸ ਭੇਟ ਦੇਉ ਜੇ ਸਤਿਗੁਰ ਸਾਚੇ ਭਾਵੈ ਆਪੇ ਦਇਆ ਕਰਹੁ ਪ੍ਰਭ ਦਾਤੀ ਨਾਨਕ ਅੰਕ ਸਮਾਵੈ ਤੁਖਾਰੀ ਮਹੱਲਾ ਚੌਥਾ ਹਰ ਹਰ ਅਗਮ ਅਗਾਦ ਅਪਰੰਪਰ ਅਪਰਪਰਾ ਜੋ ਤੁਮ ਧਿਆਵੈ ਜਗਦੀਸ਼ ਤੇ ਜਨ ਭਾਉ ਬਖਮ ਤਰਾ ਬਖਮ ਭਾਉ ਤਿਨ ਤਰਿਆ ਸੁਹਿਲਾ ਜਿਨ ਹਰ ਹਰ ਨਾਮ ਧਿਆਇਆ ਗੁਰਵਾਕ ਸਤਗੁਰ ਜੋ ਭਾਏ ਚੱਲੇ ਤਿਨ ਹਰ ਹਰ ਆਪ ਮਲਾਇਆ ਜੋਤੀ ਜੋਤ ਮਿਲ ਜੋਤ ਸੁਮਾਣੀ ਹਰ ਕਿਰਪਾ ਕਰ ਧਰਨੀ ਧਰਾ ਹਰ ਹਰ ਅਗਮ ਅਗਾਧ ਅਪਰੰਪਰੇ ਅਪਰਪਰਾ ਤੁਮ ਸੁਆਮੀ ਅਗਮ ਅਥਾਹ ਤੂੰ ਘਟ ਘਟ ਪੂਰ ਰਹਿਆ ਤੂੰ ਅਲਖ ਅਭੇਉ ਅਗੰਮ ਗੁਰ ਸਤ ਗੁਰ ਬਚਨ ਲਹਿਆ ਧਨ ਧਨ ਤੇ ਜਨ ਪੁਰਖ ਪੂਰੇ ਜਿਨ ਗੁਰ ਸੰਤ ਸੰਗਤ ਮਿਲ ਗੁਣ ਰਵੇ ਵਿਵੇਕ ਬੋਧ ਵਿਚਾਰ ਗੁਰਮਖ ਗੁਰ ਸ਼ਬਦ ਖਿੰਨ ਖਿੰਨ ਹਰ ਨਿਤ ਚਾਵੇ ਜਾਂ ਬਹਿ ਗੁਰਮਖ ਹਰ ਨਾਮ ਬੋਲਹਿ ਜਾਂ ਖੜੇ ਗੁਰਮਖ ਹਰ ਹਰ ਕਹਿਆ ਤੁਮ ਸੁਆਮੀ ਅਗਮ ਅਥਾ ਤੂੰ ਘਟ ਘਟ ਪੂਰ ਰਹਿਆ ਸੇਵਕ ਜਨ ਸੇਵਹਿ ਤੇ ਪਰਵਾਨ ਜਿਨ ਸੇਵਿਆ ਗੁਰਮਤਿ ਹਰੇ ਤਿਨ ਕੇ ਕੋਟ ਸਭ ਪਾਪ ਖਿਨ ਪਰ ਹਰ ਹਰ ਦੂਰ ਕਰੇ ਤਿਨ ਕੇ ਪਾਪ ਦੁਖ ਸਭ ਬਿਨਸੇ ਜਿਨ ਮਨ ਚਿਤ ਇਕ ਆਰਾਧਿਆ ਤਿਨ ਕਾ ਜਨਮ ਸਫਲਿਓ ਸਭ ਕੀਆ ਕਰਤੈ ਜਿਨ ਗੁਰਬਚਨੀ ਸਚ ਭਾਖਿਆ ਤੇ ਧਨ ਜਨ ਵੱਡ ਪੁਰਖ ਪੂਰੇ ਜੋ ਗੁਰਮਤਿ ਹਰ ਜਪ ਭਉ ਬਖਮ ਤਰੇ ਸੇਵਕ ਜਨ ਸੇਵਹਿ ਤੇ ਪਰਵਾਨ ਜਿਨ ਸੇਵਿਆ ਗੁਰਮਤਿ ਹਰੀ ਤੂੰ ਅੰਤਰ ਜਾਮੀ ਹਰਿਆਪ ਜਿਉ ਤੂੰ ਚਲਾਵਹਿ ਪਿਆਰੇ ਹਉ ਤਿਵੇਂ ਚੱਲਾਂ ਹਮਰੇ ਹਾਥ ਕਿਛ ਨਾਹੀ ਜਾਂ ਤੂੰ ਮੇਲਹਿ ਤਾ ਹਉ ਆਏ ਮਿਲਾਂ ਜਿਨ ਕੋ ਤੂੰ ਹਰ ਮੇਲਹਿ ਸੁਆਮੀ ਸਭ ਤਿਨ ਕਾ ਲੇਖਾ ਛੁਟਕ ਗਿਆ ਤਿਨ ਕੀ ਗਲਤਨਾ ਕਰਿਓ ਹੋ ਕੋ ਪਾਈ ਜੋ ਗੁਰਬਚਨੀ ਹਰ ਮੇਲ ਲਿਆ ਨਾਨਕ ਦਿਆਲ ਹੋ ਆਤਿ ਨੇ ਉੱਪਰ ਜਿਨ ਗੁਰ ਕਾ ਬਾਣਾ ਮੰਨਿਆ ਭਲਾ ਤੂੰ ਅੰਤਰ ਜਾਮੀ ਹਰਿ ਆਪ ਜਿਉ ਤੂੰ ਚਲਾਵਹਿ ਪਿਆਰੇ ਹਉ ਤਿਵੇਂ ਚੱਲਾਂ ਤੁਖਾਰੀ ਮਹੱਲਾ ਚੌਥਾ ਤੂੰ ਜਗ ਜੀਵਨ ਜਗਦੀਸ ਸਭ ਕਰਤਾ ਸ੍ਰਿਸ਼ਟਨਾਥ ਤਿਨ ਤੂੰ ਧਿਆਇਆ ਮੇਰਾ RAM ਜਿਨ ਕੈ ਧੁਰ ਲੇਖ ਮਾਤ ਜਿਨ ਕੋ ਤੁਰ ਹਰ ਲਿਖਿਆ ਸੁਆਮੀ ਤਿਨ ਹਰ ਹਰ ਨਾਮ ਅਰਾਧਿਆ ਤਿਨ ਕੇ ਪਾਪ ਇਕ ਨਿਮਖ ਸਭ ਲਾਥੇ ਜਿਨੋ ਗੁਰਬਚਨੀ ਹਰ ਜਾਪਿਆ ਤਨ ਤਨ ਤੇ ਜਨ ਜਿਨ ਹਰ ਨਾਮ ਜਪਿਆ ਤਿਨ ਦੇਖਿ ਹਉ ਭਾਇ ਸੁਨਾਥ ਤੂੰ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟਨਾਥ ਤੂੰ ਜਲ ਥਲ ਮਹੀਅਲ ਭਰਪੂਰ ਸਭ ਉਪਰ ਸਾਚ ਧਣੀ ਜਿਨੇ ਜੱਪਿਆ ਹਰ ਮਨ ਚੀਤ ਹਰ ਜਪ ਜਪ ਮੁਕਤ ਘਣੀ ਜਿਨੇ ਜੱਪਿਆ ਹਰ ਤੇ ਮੁਕਤ ਪ੍ਰਾਣੀ ਤਿਨ ਕੇ ਊਜਲ ਮੁਖ ਹਰ ਦਵਾਰ ਓਏ ਹਲਤ ਪਲਤ ਜਨ ਭਏ ਸੋਹੇਲੇ ਹਰ ਰਾਖ ਲੀਏ ਰਖਣ ਹਾਰ ਹਰ ਸੰਤ ਸੰਗਤ ਜਨ ਸੁਣੋ ਭਾਈ ਗੁਰਮੁਖ ਹਰ ਸੇਵਾ ਸਫਲ ਬਣੀ ਤੂੰ ਜਲ ਤਲ ਮਹੀਅਲ ਭਰਪੂਰ ਸਭੀ ਉਪਰ ਸਾਚ ਧਣੀ ਤੂੰ ਥਾਨ ਤਰੰਤਰ ਹਰ ਏਕ ਹਰ ਏਕੋ ਏਕ ਰਵਿਆ ਵਣ ਤ੍ਰਿਣ ਤ੍ਰੇ ਭਵਨ ਸਭ ਸ੍ਰੇਸ਼ਟ ਮੁਖ ਹਰ ਹਰ ਨਾਮ ਚਵਿਆ ਸਭ ਚਵਹਿ ਹਰ ਹਰ ਨਾਮ ਕਰਤੇ ਅਸੰਖ ਅਗਣਤ ਹਰ ਧਿਆਵੇ ਸੋ ਧਨ ਤਨ ਹਰ ਸੰਤ ਸਾਧੂ ਜੋ ਹਰ ਪ੍ਰਭ ਕਰਤੇ ਭਾਵੇ ਸੋ ਸਫਲ ਦਰਸ਼ਨ ਦੇਹੁ ਕਰਤੇ ਜਿਸ ਹਰ ਹੈ ਹਿਰਦੈ ਨਾਮ ਸਦ ਚਵਿਆ ਤੂੰ ਥਾਨ ਤਨੰਤਰ ਹਰ ਏਕ ਹਰ ਏਕੋ ਏਕ ਰਵਿਆ ਤੇਰੀ ਭਗਤ ਪੰਡਾਰ ਅਸੰਖ ਜਿਸ ਤੂੰ ਦੇਵ ਹੈ ਮੇਰੇ ਸੁਆਮੀ ਤਿਸ ਮਿਲਹਿ ਜਿਸ ਕੈ ਮਸਤਕ ਗੁਰ ਹਾਥ ਤਿਸ ਹਿਰਦੈ ਹਰ ਗੁਣ ਟਿਕਹਿ ਹਰ ਗੁਣ ਹਿਰਦੈ ਟਿਕਹਿ ਤਿਸ ਕੈ ਜਿਸ ਸੰਤਰ ਭਉ ਭਾਵਨੀ ਹੋਈ ਬਿਨ ਭੈ ਕਿਨੈ ਨਾ ਪ੍ਰੇਮ ਪਾਇਆ ਬਿਨ ਭੈ ਪਾਰ ਨਾ ਉਤਰਿਆ ਕੋਈ ਭਾਉ ਭਾਉ ਪ੍ਰੀਤ ਨਾਨਕ ਤਿਸਹਿ ਲਾਗੇ ਜਿਸ ਤੂੰ ਆਪਣੀ ਕਿਰਪਾ ਕਰਹਿ ਤੇਰੀ ਭਗਤ ਭੰਡਾਰ ਅਸੰਖ ਜਿਸ ਤੂੰ ਦੇਵ ਹੈ ਮੇਰੇ ਸਵਾਮੀ ਤਿਸ ਮਿਲਹਿ ਤੁਖਾਰੀ ਮਹੱਲਾ